ਨਹੀਂ ਦੇ ਸਕਦੇ। ਉਹ ਅੱਜ ਸਾਡੇ ਵਿੱਚ ਪੁੱਜੇ ਆ। ਇੱਕ ਵਾਰ ਜ਼ੋਰਦਾਰ ਕਲੈਪਿੰਗ ਦੇ ਨਾਲ ਉਹਨਾਂ ਦਾ ਸਵਾਗਤ ਕਰੀਏ। ਸ਼੍ਰੀ ਬ੍ਰਹਮ ਸ਼ੰਕਰ ਜਿੰਪਾ ਜੀ, ਕੈਬਨਿਟ ਮੰਤਰੀ ਪੰਜਾਬ।
ਧੰਨਵਾਦ ਸਾਰਿਆਂ ਦਾ, ਧੰਨਵਾਦ ਸਾਰਿਆਂ ਦਾ, ਧੰਨਵਾਦ ਹੈ। ਉਹ ਤੁਸੀਂ ਇਸ ਕਾਬਲ ਬਣਾ।
ਸੁਰਿੰਦਰ ਕੁਮਾਰ ਛਿੰਦਾ ਜੀ, ਮੇਅਰ ਸਾਹਿਬ, ਉਹ ਵੀ ਉਹ ਵੀ ਪੁੱਜੇ ਆ। ਅਸੀਂ ਸਾਰੇ ਹੀ ਸੀਨੀਅਰ ਲੀਡਰਸ਼ਿਪ ਦਾ ਇੱਥੇ ਪੁੱਜਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਹੁਣ ਛੇਤੀ ਹੀ, ਕਿਉਂਕਿ ਟਾਈਮ ਵੀ ਬਹੁਤ ਸ਼ਾਰਟੇਜ ਹੈ, ਮੀਟਿੰਗਾਂ ਬਹੁਤ ਨੇ, ਦਿਨ ਨੇੜੇ ਆ ਔਰ ਮੰਤਰੀ ਸਾਹਿਬ। ਹੁਣ ਮੈਂ ਬੇਨਤੀ ਕਰਦਾ ਸ਼੍ਰੀ ਬ੍ਰਹਮ ਸ਼ੰਕਰ ਜਿੰਪਾ ਜੀ।
ਇਹਨੂੰ ਭਾਈ ਨੂੰ ਕਹੋ ਉੱਧਰ ਪਹੁੰਚ ਜਾਓ। ਮੈਂ ਕੀ ਕਿਹਾ? ਦੇਖੋ, ਇਹਦੀ ਜਿਹੜੀ ਮੇਰੀ, ਮੈਂ ਕਹਾਂ ਜਿਹੜੀ ਪੋਲਿਟਿਕਸ ਦੀ ਜਾਂ ਇਸ ਰਾਜਨੀਤੀ ਦੀ, ਜਿੱਥੇ ਅੱਜ ਤੁਸੀਂ ਮੈਨੂੰ ਪਹੁੰਚਾਇਆ, ਇਹਦੀ ਜਿਹੜੀ ਸ਼ੁਰੂਆਤ ਹੈ, ਇਸ ਕਾਰਨਰ ਤੋਂ ਹੋਈ ਹੋਈ। ਮੈਨੂੰ ਪਹਿਲੀ ਮੀਟਿੰਗ ਯਾਦ ਹੈ, ਇਸ ਕਾਰਨਰ ਤੋਂ ਹੋਈ। ਕਾਮਯਾਬੀ ਬੜੇ ਬੜੇ ਮਿਨਿਸਟਰ ਕਿ੍ਸ਼ਨਾ ਨਗਰ ਚ ਆਏ, ਉਹਨਾਂ ਨੇ ਵੀ ਆਪਣਾ ਆਪਣਾ ਕੋਸ਼ਿਸ਼ ਕੀਤੀ, ਲੇਕਿਨ ਕਿ੍ਸ਼ਨਾ ਨਗਰ ਵਾਲਿਆਂ ਨੇ ਇੰਨਾ ਪਿਆਰ ਦਿਖਾਇਆ ਕਿ ਆਪਣੇ ਬੱਚੇ ਨੂੰ ਮੈਂ ਕਦੀ ਇਹਦੀ ਪਿੱਠ ਨਹੀਂ ਲੱਗਣ ਦੇਣੀ। ਇੱਕ ਵਾਰ ਜ਼ੋਰਦਾਰ ਤਾੜੀਆਂ ਕਿ੍ਸ਼ਨਾ ਨਗਰ ਵਾਲਿਆਂ ਨੇ ਹੋਣ, ਜਿੰਨੀਆਂ ਜ਼ੋਰ ਨਾਲ ਵੱਜਦੀਆਂ, ਜ਼ੋਰ ਨਾਲ ਮਾਰੋ ਯਾਰ, ਇਹ ਮਜ਼ਾ ਨਹੀਂ ਆਇਆ। ਸੋ ਸੋ ਇਹ ਤੁਹਾਡੀ ਕਾਮਯਾਬੀ ਮੈਂ ਕਹਿ ਸਕਦਾ ਅੱਜ ਇੱਥੇ ਪੰਜਾਬ ਸਰਕਾਰ ਤੁਸੀਂ ਮੈਨੂੰ ਭੇਜਿਆ ਦਿੱਤਾ। ਮੇਰੇ ਭੈਣਾਂ ਨੇ, ਮੇਰੀਆਂ ਬੜੀਆਂ ਮਾਵਾਂ ਨੇ, ਮੇਰੀਆਂ ਭਰਜਾਈਆਂ ਨੇ, ਮੇਰੇ ਸਾਰੇ ਪਰਿਵਾਰਾਂ ਨੇ, ਤੇ ਉਹਦੇ ਨਾਲ ਨਾਲ ਤੁਸੀਂ ਉਸ ਆਸ਼ੀਰਵਾਦ ਨਾਲ ਮਿਨਿਸਟਰ ਬਣਿਆ ਪੰਜਾਬ ਸਰਕਾਰ 'ਚ। ਸੋ ਇਹ ਕੋਈ ਛੋਟੀ ਗੱਲ ਨਹੀਂ ਸੀ। ਇਹ ਤੁਹਾਡੇ ਤੋਂ ਇਲਾਵਾ ਇਹ ਮੈਂ ਕਹਿ ਸਕਦਾ ਕਿਤੇ ਇਹ ਕਾਮਯਾਬੀ ਨਹੀਂ ਸੀ ਮਿਲਦੀ, ਤੁਹਾਡਾ ਪਿਆਰ ਹੀ ਸੀ ਇਹ ਇੱਥੇ ਤੱਕ ਲੈ ਆਇਆ। ਔਰ ਮੈਂ ਹੁਣ ਗੱਲ ਕਰਾਂਗਾ, ਹਰੇਕ ਜਗ੍ਹਾ ਤੇ ਏਡਾ ਹੀ ਇਕੱਠ ਬੈਠਾ, ਐਡਾ ਇਕੱਠ ਬੈਠਾ ਹਰੇਕ ਜਗ੍ਹਾ ਤੇ ਜਿੱਥੇ ਵੀ ਜਾ ਰਿਹਾ ਮੈਂ। ਡਾਕਟਰ ਰਾਜਕੁਮਾਰ ਜੀ ਦਾ ਇਸ ਵੇਲੇ ਮੁਕੇਰੀਆਂ ਔਰ ਮੈਂ ਇੱਥੇ ਇੱਧਰ ਲਗਾਤਾਰ ਸਿਲਸਿਲਾ ਉਹ ਉੱਧਰ ਕਰ ਰਹੇ ਆ, ਮੈਂ ਇੱਧਰ ਕਰ ਰਿਹਾ। ਸੋ ਮੈਂ ਤੁਹਾਨੂੰ ਇੰਨੀ ਬੇਨਤੀ ਕਰਨ ਆਇਆ, ਉਹਨਾਂ ਤੋਂ ਪ੍ਰੇਰਿਤ ਹੋ ਕੇ ਡਾਕਟਰ ਰਾਜਕੁਮਾਰ ਜੀ ਨੇ ਕਾਂਗਰਸ ਨੂੰ ਅਲਵਿਦਾ ਕਹੀ ਔਰ ਆਮ ਆਦਮੀ ਪਾਰਟੀ ਜੁਆਇਨ ਕੀਤੀ ਔਰ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਦੀ ਟਿਕਟ ਦਿੱਤੀ। ਔਰ ਉਹਨਾਂ ਦੇ ਕੈਂਡੀਡੇਟ ਜਦੋਂ ਬਣੇ, ਲੋਕਾਂ ਨੇ ਸਵਾਗਤ ਕੀਤਾ ਕਿ ਉਹ ਲੋਕਲ ਹੈ, ਵੱਡੀ ਗੱਲ ਹੈ। ਦੋ ਵਾਰ ਐਮਐਲਏ ਰਹੇ ਆ, ਬਤੌਰ ਡਾਕਟਰ ਬੜੀ ਅੱਛੀ ਰੈਪੂਟੇਸ਼ਨ ਹੈ, ਸਭ ਚੀਜ਼ਾਂ ਠੀਕ ਆ, ਵੱਡੀ ਗੱਲ ਸੀ। ਔਰ ਇੱਕ ਪਾਸੇ ਤੁਸੀਂ ਦੋ ਉੱਨੀ ਤੋਂ ਫਿਰ ਦੁਬਾਰਾ ਚੌਵੀ ਵੋਟ ਦੇ ਕਾਬਲ।
ਕੋਈ ਬੀਜੇਪੀ ਦੇ ਨਾਂ ਦੇ ਉੱਤੇ ਅਗਰ ਵੋਟ ਪਾਏਗਾ ਤਾਂ ਮੈਂ ਉਹਨੂੰ ਪੁੱਛਣਾ ਚਾਹੁੰਦਾ, ਫਿਰ ਤਾਂ ਉਹਨੂੰ ਕੈਂਡੀਡੇਟ ਵੀ ਤਾਂ ਦੇਖਣਾ ਪਏਗਾ ਨਾ ਬੀਜੇਪੀ ਦੇ ਨਾਂ ਦੇ ਨਾਲ ਨਾਲ ਉਹਨੂੰ ਇਹ ਸੋਚਣਾ ਪਏਗਾ ਇੱਕ ਵਾਰ ਕਿ ਮੈਂ ਪਾਰਟੀ ਨੂੰ ਕਿਸ ਢੰਗ ਨਾਲ ਸਪੋਰਟ ਕਰ ਸਕਦਾ। ਔਰ ਸਭ ਦੇ ਨਾਲ ਨਾਲ ਮੈਨੂੰ ਇੱਕ ਗੱਲ ਹੋਰ ਕਹਿਣੀ, ਦੇਖੋ ਇੰਡਸਟਰੀ ਮਿਨਿਸਟਰ ਵੀ ਇੱਕ ਨਹੀਂ ਸੀਗੇ ਸਾਡੇ ਕੋਲ, ਹੁਸ਼ਿਆਰਪੁਰ ਵਾਲਿਆਂ ਕੋਲ ਇੰਡਸਟਰੀ ਮਿਨਿਸਟਰ ਵੀ ਦੋ ਸੀ, ਕਾਂਗਰਸ ਵਾਲੀ ਸਰਕਾਰ ਵਾਲੇ ਵੀ ਇੰਡਸਟਰੀ ਮਿਨਿਸਟਰ ਸੀਗੇ, ਲੇਕਿਨ ਹੁਸ਼ਿਆਰਪੁਰ ਨੂੰ ਕੋਈ। ਦੇਖੋ, ਮੰਤਰੀ ਇਸ ਵਾਰਡ ਵਾਲਿਆਂ ਨੇ ਬਣਾਇਆ, ਮੈਂ ਤਾਂ ਇਹ ਕਹੂੰਗਾ ਮੈਂ ਇਹਨਾਂ ਦਾ ਸਦਾ ਰਿਣੀ ਹੈ, ਕਿਉਂਕਿ ਇਹਨਾਂ ਨੇ ਅੱਛੀ ਸ਼ੁਰੂਆਤ ਦਿੱਤੀ ਸੀਗੀ। ਸੋ ਮੈਨੂੰ ਲਗਾਤਾਰ ਇਲੈਕਸ਼ਨ ਜਿਤਾਏ ਇਹਨਾਂ ਸਾਰਿਆਂ ਨੇ, ਇੰਡੀਪੈਂਡੈਂਟ ਲੜਿਆ। ਇੱਕ ਸਾਲ ਦੇ ਵਿੱਚ ਦੋ ਇਲੈਕਸ਼ਨ ਜਿੱਤਣ ਵਾਲਾ ਮੈਂ ਹੀ ਬੰਦਾ ਸੀ ਜਿਹਨੇ ਦੋ ਹਜ਼ਾਰ ਇੱਕੀ 'ਚ ਵੀ ਇਲੈਕਸ਼ਨ ਜਿੱਤਿਆ, ਦੋ ਹਜ਼ਾਰ ਬਾਈ 'ਚ ਫਰਵਰੀ ਆਂਦੇ ਆਂਦੇ ਇਲੈਕਸ਼ਨ ਜਿੱਤ ਲਿਆ। ਤਾਂ ਮੈਂ ਤਾਂ ਇਹਨਾਂ ਦਾ ਸਦਾ ਰਿਣੀ ਹਾਂ, ਮੇਰੇ ਆਪਣਾ ਪਰਿਵਾਰ ਆ ਇਹ, ਮੈਂ ਇਹਨਾਂ ਤੋਂ ਕਦੇ ਵੀ ਦੂਰ ਨਹੀਂ ਰਿਹਾ, ਨਾ ਇਹਨਾਂ ਨੇ ਮੈਨੂੰ ਕਦੀ ਕੋਈ ਕੁਐਸਚਨ ਕੀਤਾ ਵੀ ਜੀ ਆਹ ਗੱਲ ਆ ਜਾਂ ਆਹ ਗੱਲ ਆ। ਸੋ ਮੈਂ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਇੱਕ ਜੂਨ ਨੂੰ ਸਵੇਰੇ ਸਵੇਰੇ ਠੰਡੇ ਠੰਡੇ ਜਾ ਕੇ ਪੰਜਵੇਂ ਨੰਬਰ ਤੇ ਝਾੜੂ ਦਾ ਬਟਨ ਹੈ, ਇਹ ਦਬਾ ਕੇ ਆਉਗੇ। ਔਰ ਮੈਂ ਉਮੀਦ ਕਰਦਾ ਕਿ੍ਸ਼ਨਾ ਨਗਰ ਵਾਰਡ ਜਿਹੜਾ ਹੈ ਬਹੁਤ ਵੋਟਾਂ ਨਾਲ ਜਿੱਤਾਂਗੇ, ਸਭ ਤੋਂ ਜ਼ਿਆਦਾ ਵੋਟਾਂ ਨਾਲ ਜਿੱਤਾਂਗੇ। ਬਹੁਤ ਬਹੁਤ ਧੰਨਵਾਦ।
ਕਿਸ ਤਰ੍ਹਾਂ ਨਤੀਜੇ ਦੇਖਣ ਨੂੰ ਮਿਲਣਗੇ ਚਾਰ
ਲੋਕਾਂ ਨੇ, ਬਹੁਤ ਬੜੇ ਬੜੇ ਬੰਦਿਆਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ। ਮੇਰੇ ਨਾਲ ਖੜੇ ਗਿਆਨ ਬੰਸਲ ਜੀ, ਸਭ ਤੋਂ ਵੱਡਾ ਚਿਹਰਾ ਹੈ ਬੀਜੇਪੀ ਦਾ। ਸਿਰਫ ਵੱਡਾ ਲੀਡਰ ਹੋਣ ਨਾਲ ਕੁਝ ਨਹੀਂ ਹੁੰਦਾ, ਵੱਡਾ ਚਿਹਰਾ। ਸੋ ਇਹ ਬੜਾ ਚਿਹਰਾ ਸੀ ਬੀਜੇਪੀ ਦਾ, ਮੈਂ ਕਹਿ ਸਕਦਾ, ਜਿਨ੍ਹਾਂ ਨੇ ਅਡਵਾਨੀ ਸਾਹਿਬ ਨਾਲ ਕੰਮ ਕੀਤਾ, ਜਿਨ੍ਹਾਂ ਨੇ ਅਟਲ ਬਿਹਾਰੀ ਵਾਜਪਾਈ ਨਾਲ ਕੰਮ ਕੀਤਾ। ਲੇਕਿਨ ਇਹ ਕਿਉਂ ਆ? ਆਫਟਰ ਆਲ ਇਹਨਾਂ ਪਾਲਿਸੀਆਂ ਤੋਂ ਤੰਗ ਆ ਕੇ, ਜਿਹੜੀ ਲੋਕਲ ਬੀਜੇਪੀ ਸੀ ਉਹਦਾ ਤਾਂ ਬਿਲਕੁਲ ਭੱਠਾ ਬੈਠਾ ਹੈ, ਉਹ ਤੋਂ ਤੰਗ ਆ ਕੇ ਇਹਨਾਂ ਨੇ ਜੁਆਇਨ ਕੀਤੀ ਆਮ ਆਦਮੀ ਪਾਰਟੀ। ਔਰ ਅੱਜ ਇਹ ਖੁਸ਼ ਹੈ, ਕਹਿੰਦੇ ਜਿੰਪਾ ਜੀ ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਦੋ ਹਜ਼ਾਰ ਬਾਈ 'ਚ ਜੁਆਇਨ ਕਰ ਲੈਣੀ ਸੀ। ਬਹੁਤ ਬਹੁਤ ਧੰਨਵਾਦ।